ਮੈਂ ਕੋਈ ਭੂਤ ਨਹੀਂ, ਪ੍ਰੇਤ ਨਹੀਂ, ਮੈਂ ਰਾਜੇ ਸਲਵਾਨ ਦਾ ਲੜਕਾ ਜਿਹੜਾ ਤੁਹਾਡੇ ਬਚਨਾਂ ਤੋਂ ਹੋਇਆ ਸੀ, ਪਰ ਮੈਨੂੰ ਬਾਹਰ ਕੱਢ ਲਓ, ਮੇਰੇ ਨਾਲ ਧੱਕਾ ਹੋਇਆ। ਗੋਰਖਨਾਥ ਕਹਿੰਦੇ, ਪੂਰਨਾ ਐ ਤਾਂ ਫਿਰ ਤੈਨੂੰ ਕੱਢਣਾ ਨਹੀਂ ਅਸੀਂ, ਤੈਨੂੰ ਕਿਸੇ ਹਿਸਾਬ ਨਾਲ ਕੱਢਾਂਗੇ। ਪਿਆਰਿਓ, ਗੋਰਖਨਾਥ ਨੇ ਇੱਕ ਚੇਲਾ ਨਗਰ ਲਵੇ, ਸਿਆਲਕੋਟ ਦੀ ਧਰਤੀ ਹੈ, ਪਿੰਡ ਦੇ ਵਿੱਚ ਭੇਜਤਾ ਚੇਲੇ ਨੂੰ। ਕਹਿੰਦੇ, ਜਾ ਉੱਥੋਂ ਇੱਕ ਗੋਲਾ ਲੈ ਕੇ ਆ, ਕੱਚਾ ਧਾਗਾ ਜਿਹੜਾ ਚਰਖੇ ਦੇ ਨਾਲ ਕੱਤਿਆ ਹੋਵੇ, ਕਿਸੇ ਭੈਣ ਦਾ ਚਰਖੇ ਤੋਂ ਗੋਲਾ ਲਾਹ ਕੇ ਲੈ ਕੇ ਆ, ਆਪਾਂ ਪੂਰਨ ਨੂੰ ਬਾਹਰੇ ਕੱਢੀਏ। ਤਾਂ ਸਾਧ ਗਿਆ, ਜਾ ਕੇ ਉਹਨੇ ਪਿੰਡ ਦੇ ਵਿੱਚ ਪਤਾ ਕਰਿਆ, ਇੱਕ ਮਾਂ ਦਾ ਕੱਤਿਆ ਹੋਇਆ ਧਾਗਾ, ਮਾਂ ਨੇ ਉਹਨੂੰ ਗੋਲਾ ਦੇਤਾ। ਥੋੜਾ ਜਿਹਾ ਬੱਚਾ ਹਰਬੀਰ ਸਿੰਘ, ਉਹਨਾਂ ਵੱਲੋਂ ਮਾਨ ਸਨਮਾਨ। ਮਾਂ ਨੇ ਗੋਲਾ ਦੇਤਾ, ਲੈ ਕੇ ਗੋਲਾ ਆ ਗਿਆ ਖੂਹ ਦੇ ਉੱਪਰ। ਗੁਰੂ ਜੀ, ਆ ਫੜੋ ਗੋਲਾ। ਗੋਲਾ ਫੜ ਕੇ ਗੋਰਖਨਾਥ ਨੇ ਥੱਲੇ ਸੱਟਤਾ ਪਾਣੀ ਦੇ ਵਿੱਚ, ਥੱਲੇ ਨੂੰ ਜਾਂਦਾ ਖੂਹ ਚ ਨੂੰ, ਇੱਕ ਪਾਸਾ ਆਪਦੇ ਹੱਥ 'ਚ ਹੈ ਤੇ ਥੱਲੇ ਨੂੰ ਗੋਲਾ ਗਿਆ। ਜਦੋਂ ਗੋਲਾ ਜਾ ਕੇ ਪੂਰਨ ਦੇ ਟੁੰਡਾਂ ਨੂੰ ਲੱਗਿਆ, ਪੂਰਨ ਨੇ ਹਾਕ ਮਾਰੀ, ਕਹਿੰਦਾ, ਗੁਰੂ ਜੀ, ਇਹ ਤਾਂ ਧਾਗਾ ਕੱਚਾ ਹੈ, ਇਹਦੇ ਨਾਲ ਮੈਂ ਕਿੱਥੋਂ ਨਿਕਲ ਆਊਂ? ਕਹਿੰਦਾ, ਪੂਰਨਾ, ਜੇ ਧਾਗਾ ਕੱਚਾ ਹੈ, ਹਜੇ ਤੂੰ ਵੀ ਕੱਚਾ ਹੈ, ਤੇਰੀ ਭਗਤੀ ਨਹੀਂ ਫਿਰ ਪੂਰੀ ਹੋਈ। ਇਹਨੂੰ ਹੱਥ ਪਾ, ਆਪਣੇ ਜਿਵੇਂ ਟੁੰਡਾਂ ਨਾਲ ਉਹ ਰੱਸਾ ਲਪੇਟਿਆ ਸੀ ਨਾ, ਉਸੇ ਤਰ੍ਹਾਂ ਹੁਣ ਇਹਨੂੰ ਲਪੇਟ। ਸਾਡੇ ਮਹਾਂਪੁਰਸ਼ ਉੱਤਰ ਦੇਵ ਮਹਾਰਾਜ ਸ਼ਬਦ ਲਾਉਂਦੇ ਹੁੰਦੇ ਸੀ ਜੋਧਪੁਰੀ ਦੇ, ਭਗਤੀ ਆ ਤੇਰੀ ਪੂਰਨਾ ਕੱਚੇ ਧਾਗੇ ਦਾ ਸੰਗਲ ਬਣ ਜਾਵੇ। ਉਦੋਂ ਕਹਿੰਦੇ ਹੁੰਦੇ, ਉਹ ਕਹਿੰਦੇ ਫਿਰਦੇ ਹੁੰਦੇ ਜੋਧਪੁਰੀ ਤੇ, ਇਹ ਮਹਾਂਪੁਰਸ਼ਾਂ ਦੇ ਸ਼ਬਦ ਨੇ। ਤੇ ਕਹਿੰਦੇ, ਪੂਰਨਾ ਪਾ ਜ਼ੋਰ ਇਹ ਧਾਗੇ ਨੂੰ, ਚੱਲ ਤੈਨੂੰ ਬਾਹਰ ਕੱਢੀਏ। ਪੂਰਨ ਭਗਤ ਨੇ ਆਪਣੇ ਟੁੰਡਾਂ ਨਾਲ ਲਪੇਟ ਲਿਆ।
ਜੈ ਹੋ ਕਹਿ ਕੇ ਖਿੱਚ ਲਿਆ ਬਾਹਰ। ਪੂਰਨ ਭਗਤ ਬਾਹਰੇ ਬਹਾ ਲਿਆ ਮੌੜ ਦੇ ਉੱਪਰ। ਮੌੜ ਦੇ ਉੱਪਰ ਬਹਾ ਕੇ ਤੇ ਉਹਨੂੰ ਕੱਪੜੇ ਨਾਲ ਸਾਫ਼ ਕਰਿਆ। ਗੋਰਖਨਾਥ ਨੇ ਆਪਣੇ ਉਹਨੂੰ ਕਨੇਡਾ ਤੇ ਬਹਾ ਲਿਆ, ਆਪਣੇ ਕੇ ਕਨੇਡਾ ਤੇ ਗੋਰਖਨਾਥ ਨੇ, ਕਿਉਂਕਿ ਤੇ ਤੁਰਿਆ ਤਾਂ ਜਾਂਦਾ ਨਹੀਂ ਸੀ, ਪੈਰ ਵੱਢੇ ਹੋਏ ਸੀ, ਆਪਣੇ ਕਨੇਡਾ ਤੇ ਬਹਾ ਲਿਆ। ਬਹਾ ਕੇ ਕਨੇਡਾ ਤੇ ਆਪਣੇ ਧੂਣੇ ਤੇ ਲੈ ਗਿਆ। ਧੂਣੇ ਤੇ ਜਾ ਕੇ ਕਹਿਣ ਲੱਗਿਆ, ਕਹਿੰਦਾ ਪੂਰਨਾ ਲਾਲ ਲਾਲ ਬੇਨਤੀਆਂ ਉਸ ਭਗਵਾਨ ਨਾਲ ਤੈਨੂੰ ਸੁਰਜੀਤ ਕਰੀਏ। ਤਾਂ ਉਹਨਾਂ ਨੇ ਆਪਣੇ ਭਜਨ ਬੰਦਗੀ ਭਜਨ ਬੰਦਗੀ ਕਰੀ ਤਾਂ ਪੂਰਨ ਭਗਤ ਨੂੰ ਉਵੇਂ ਜਿਹੀ ਦਿਸਣ ਆਇਆ ਤੇ ਉਹਦੀਆਂ ਅੱਖਾਂ ਆਈਆਂ ਤੇ ਉਹਦੇ ਪੈਰ ਤੇ ਉਹਦੇ ਹੱਥ। ਮਾਰ ਕੇ ਰਾਖ ਦੀ ਵਿਭੂਤੀ, ਫੂਕਾ ਮਾਰ ਮਾਰ ਕੇ ਪੂਰਨ ਸਬੂਤ ਕਰ ਲਿਆ। ਸਬੂਤ ਕਰਿਆ। ਗੋਰਖਨਾਥ ਕੋਈ ਮਾੜੀ ਮੋਟੀ ਗੱਲ ਨਹੀਂ ਸੀ ਬਈ, ਮਾੜਾ ਮੋਟਾ ਸੀਗਾ। ਗੋਰਖਨਾਥ ਨੂੰ ਕੋਈ ਜਿੱਤਣ ਵਾਲਾ ਨਹੀਂ ਸੀ। ਗੋਰਖਨਾਥ ਐਡੀ ਕਲਾ ਸੀ, ਉਹਨੂੰ ਕੋਈ ਜਿੱਤ ਨਹੀਂ ਸਕਿਆ। ਤੇ ਕਹਿੰਦੇ ਪੂਰਨਾ ਤੂੰ ਹੋ ਗਿਆ। ਸੁਖਦੀਪ ਸਿੰਘ ਛੋਟਾ ਜਿਹਾ ਬੱਚਾ, ਉਹਨਾਂ ਵੱਲੋਂ ਮਾਨ ਸਨਮਾਨ। ਕਹਿੰਦੇ ਪੂਰਨਾ ਤੂੰ ਹੋ ਗਿਆ ਸਬੂਤ, ਹੁਣ ਤੂੰ ਨੌ ਬਰ ਨੌ ਹੈ, ਜਾ ਇਹ ਕਰ, ਤੂੰ ਰਾਜੇ ਦਾ ਲੜਕਾ ਹੈ, ਜਾ ਚਲਿਆ ਜਾ ਆਪਣੇ ਰਾਜ ਤੇ, ਆਪਣੇ ਰਾਜੇ ਸਰਬਾਨ ਦੇ ਮਹਿਲਾਂ 'ਚ ਜਾ ਕੇ ਐਸ਼ ਕਰ, ਤੇਰੇ ਹੱਥ ਵੀ ਆ ਗਏ, ਤੇਰੇ ਪੈਰ ਵੀ ਆ ਗਏ, ਤੈਨੂੰ ਨਿਗਾਹ ਵੀ ਬਖਸ਼ਤੀ, ਜਾ ਚਲਿਆ ਜਾ। ਕਹਿੰਦੇ ਗੁਰੂ ਜੀ, ਨਾ ਮੇਰਾ ਕੋਈ ਪਿਓ ਹੈ, ਨਾ ਮੇਰਾ ਕੋਈ ਭਾਈ ਹੈ, ਨਾ ਮੇਰੀ ਕੋਈ ਭੈਣ ਹੈ, ਤੁਸੀਂ ਮੇਰੇ ਮਾਂ ਪਿਓ, ਤੁਸੀਂ ਮੇਰੇ ਰਿਸ਼ਤੇਦਾਰ ਹੋ, ਮੈਂ ਜਾਣਾ ਨਹੀਂ। ਫਿਰ ਪੂਰਨਾ ਕੀ ਕਰੇਗਾ? ਕਹਿੰਦਾ ਮੈਂ ਸਾਧ ਬਣਨਾ ਸਾਧ, ਮੇਰੇ ਕੰਨ ਦੇ ਵਿੱਚ ਮੁੰਦਰ ਪਾ ਦੇ। ਅਸੀਂ ਆਇਆ ਸਮਾਧਾਂ ਦੇ ਵਿੱਚੋਂ ਬਾਬਾ ਬੂਟਾ ਦਾਸ ਕੋਲੋਂ, ਉਹਨਾਂ ਨੇ ਇਹ ਗੱਲਾਂ ਕਰੀਆਂ, ਸੁਣੀਆਂ ਵੀ ਨੇ ਤੇ ਉਹ ਕਹਿੰਦੇ ਪੂਰਨ ਹੀ ਚਲਾਇਓ, ਉਹ ਵੀ ਪ੍ਰੋਗਰਾਮ ਕਹਿੰਦੇ ਆਪਣਾ ਹੀ ਹੈ, ਕਿਉਂਕਿ ਉੱਥੋਂ ਸਾਨੂੰ ਇਹ ਹੁਕਮ ਹੋਇਆ, ਇਸ ਕਰਕੇ ਮੈਨੂੰ ਇਹ ਲੜੀ ਮਗਰ ਸੁਣਾਉਣਾ ਪਿਆ। ਤੇ ਉਸ ਵੇਲੇ ਪੂਰਨ ਭਗਤ ਨੂੰ ਜਦੋਂ ਕਿਹਾ, ਪੂਰਨ ਭਗਤ ਕੀ ਕਹਿੰਦਾ? ਕਹਿੰਦਾ ਗੁਰੂ ਜੀ ਮੈਨੂੰ ਜੋਗ ਦੇ ਦਿਓ। ਹੁਣ ਗੋਰਖਨਾਥ ਉਹਨੂੰ ਹਜੇ ਵੀ ਦੇਖਦਾ ਠੋਕਰ ਮਾਰ ਮਾਰ ਕੇ ਬਈ ਪੂਰਨ ਕੱਚਾ ਤਾਂ ਨਹੀਂ। ਲਓ ਜਿਵੇਂ ਇੱਕ ਪਾਸੇ ਪੂਰਨ, ਇੱਕ ਪਾਸੇ ਗੋਰਖਨਾਥ, ਦੋਨਾਂ ਦੇ ਜਵਾਬ ਸਵਾਬ ਹੁੰਦੇ ਆ। ਉਸ ਵੇਲੇ ਦੀ ਕਵਿਤਾ ਜੋੜੀ ਤੋਂ ਉਹ ਸਰਵਣ ਕਰੇ।
ਕਰੋ ਮਿਹਰ ਦੀ ਨਿਗਾਹ ਦਾਸ ਤੇ, ਪੂਰਨ ਕਹਿੰਦਾ ਹੈ, ਹੱਥ ਜੋੜ ਕੇ ਦੋਵੇਂ ਚਰਨਾਂ ਦੇ ਵਿੱਚ ਬਹਿੰਦਾ ਹੈ। ਹੱਥ ਜੋੜ ਕੇ ਦੋਵੇਂ ਚਰਨਾਂ ਦੇ ਵਿੱਚ ਬਹਿੰਦਾ ਹੈ।
ਉਹ ਦਿਲ ਮੇਰੇ ਵਿੱਚ ਤੰਗਾ ਸੁਆਮੀ ਕੰਨ ਪੜ ਪਾਉਣ ਦੀਆਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ।
ਕਹਿਣ ਨਾਥ ਸੁਣ ਬਾਤ ਕਾਸ ਤੋਂ ਬਣਦਾ ਹੈ ਦਾਵੇ, ਇਹ ਸੂਲੀ ਦੀ ਸਾਲ ਬੱਚਾ ਹਰ ਕੋਈ ਨਾ ਲਾਵੇ। ਇਹ ਸੂਲੀ ਦੀ ਸਾਲ ਬੱਚਾ ਹਰ ਕੋਈ ਨਾ ਲਾਵੇ।
ਓ ਹਾਏ ਬੰਦਰ ਦੀ ਨਿਆਈ ਮਨ ਸਮਝਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨੀ ਜਾਣਾ।
ਜੇ ਕਰ ਕਰਨਾ ਚਾਹੇ ਮਨ ਬਸ ਹੋ ਜੂਗਾ ਆਪੀ, ਕੱਟੇ ਜਾਣ ਕਲੇਸ਼ ਦੇਣ ਗੁਰੂ ਦੇਵ ਜਦੋਂ ਥਾਪੀ। ਕੱਟੇ ਜਾਣ ਕਲੇਸ਼ ਦੇਣ ਗੁਰੂ ਦੇਵ ਜਦੋਂ ਥਾਪੀ।
ਉਹ ਤੁਹਾਡੇ ਵਿੱਚ ਅੱਠ ਫੀਕਾਂ ਵਿਗੜੇ ਮਨ ਸਮਝਾਉਣ ਦੀਆਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ।
ਕਾਮ ਕ੍ਰੋਧ ਹੰਕਾਰ ਲੋਭ ਨੂੰ ਮਾਰ ਸਕੇ ਨਾ ਤੂੰ, ਹੈ ਜੰਗਲਾਂ ਵਿੱਚ ਰਹਿਣਾ ਦੁੱਖ ਸਹਾਰ ਸਕੇ ਨਾ ਤੂੰ।
ਪਊ ਜੰਗਲਾਂ ਵਿੱਚ ਰਹਿਣਾ, ਦੁੱਖ ਸਹਾਰ ਸਕੇ ਨਾ ਤੂੰ।
ਹੋ ਰੋੜਾਂ ਉੱਤੇ ਆਸਣ ਬੇਟਾ ਲਾਇਆ ਨੀ ਜਾਣਾ, ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨੀ ਜਾਣਾ। ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨੀ ਜਾਣਾ।
ਜੇ ਵਿੱਚ ਹੁੰਦਾ ਕਾਮ ਕਾਸ ਤੋਂ ਖੂਹ ਦੇ ਵਿੱਚ ਗਿਰਦਾ, ਪੈਨਣ ਰੇਸ਼ਮੀ ਚੀਰ ਰੰਗਲੇ ਮਹਿਲਾਂ ਮੇ ਫਿਰਦਾ। ਪੈਨਣ ਰੇਸ਼ਮੀ ਚੀਰ ਰੰਗਲੇ ਮਹਿਲੋਂ ਮੇ ਫਿਰਦਾ।
ਹੋ ਨਾ ਪੈਂਦੀਆਂ ਲੋੜਾਂ ਮੈਨੂੰ ਅੰਗ ਕਟਵਾਉਣ ਦੀਆਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ। ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ।
ਜਾ ਬਗ ਜਾ ਤੂੰ ਘਰ ਨੂੰ, ਨਾ ਖਲ ਪਿਆਰ ਖਿਆਲ ਬੱਚਾ। ਮਾਂ ਤੇਰੀ ਦਾ ਹੋ ਗਿਆ ਹੋ ਮੰਦੜਾ ਹਾਲ ਬੱਚਾ। ਮਾਂ ਤੇਰੀ ਦਾ ਹੋ ਗਿਆ ਹੋ ਮੰਦੜਾ ਹਾਲ ਬੱਚਾ।
ਹੋ ਜੇ ਬਣ ਗਿਆ ਤੂੰ ਸਾਧ ਫੇਰ ਘਰ ਜਾਇਆ ਨਹੀਂ ਜਾਣਾ, ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨਹੀਂ ਜਾਣਾ। ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨਹੀਂ ਜਾਣਾ।
ਜਿੰਨਾ ਮਾਰ ਮਕਾਇਆ ਹੁਣ ਕੀ ਜਾਣਾ ਉਸ ਕਰੇ। ਮਾਂ ਬਾਪ ਤੁਸੀਂ ਆਪ ਜਿਨ੍ਹਾਂ ਨੇ ਅੰਗ ਸਬੂਤ ਕਰੇ। ਮਾਂ ਬਾਪ ਤੁਸੀਂ ਆਪ ਜਿਨ੍ਹਾਂ ਨੇ ਅੰਗ ਸਬੂਤ ਕਰੇ।
ਉਹ ਦੱਸੋ ਜੀ ਤਜਵੀਜ਼ਾਂ ਮੈਨੂੰ ਅਲਖ ਜਗਾਉਣ ਦੀਆਂ, ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ। ਦੱਸ ਗੁਰੂ ਜੀ ਰੀਤਾਂ ਮੈਨੂੰ ਜੋਗ ਕਮਾਉਣ ਦੀਆਂ।
ਦਿਲ ਵਿੱਚ ਗੋਰਖ ਸੋਚੇ ਪੂਰਨ ਦੀਂਦਾ ਨੀ ਹਟਦਾ। ਚਿੜੀ ਲਵੇ ਪਰ ਚੂਨ ਸਾਗਰੋਂ ਨੀਰ ਨਹੀਂ ਘਟਦਾ। ਚਿੜੀ ਲਵੇ ਪਰ ਚੂਨ ਸਾਗਰੋਂ ਨੀਰ ਨਹੀਂ ਘਟਦਾ।
ਓ ਸਮਝ ਸੋਚ ਲੈ ਫਕਰਾ ਨਾਥ ਕਹਾਇਆ ਨਹੀਂ ਜਾਣਾ, ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨਹੀਂ ਜਾਣਾ। ਛੱਡ ਪੂਰਨਾ ਅੜੀਆਂ ਜੋਗ ਕਮਾਇਆ ਨਹੀਂ ਜਾਣਾ।